ਕਿੱਧਰ ਭੱਜਦਾ ਤੇਰਾ ਤਾਂ ਰਾਜਾ, ਉਰੇ ਉਰੇ ਇੱਧਰ ਖੜ। ਤੁਸੀਂ ਤਾਂ ਨਾ ਮੈਨੂੰ ਤੰਗ ਕਰੋ, ਮੈਂ ਪਹਿਲੀ ਤੰਗ ਹੋਇਆ ਪਿਆ। ਬਿੱਲੋ, ਤੇਰੀ ਇਹ ਚੰਗੀ ਗੱਲ ਨਹੀਂ, ਮਿਲਣ ਦਾ ਵਾਅਦਾ ਕਰਕੇ ਤੂੰ ਮੈਨੂੰ ਮਿਲਣ ਨਹੀਂ ਆਈ ਹੈਗੀ। ਮੈਂ ਸਾਰੀ ਰਾਤ ਰੂੜੀਆਂ 'ਚ ਬੈਠਾ ਰਿਹਾ, ਮੈਂ ਤਾਂ ਰੂੜੀਆਂ 'ਚ ਬੈਠਾ ਰਿਹਾ ਸਾਰੀ ਰਾਤ ਨਹੀਂ, ਮੈਂ ਤਾਂ ਰੂੜੀਆਂ 'ਚ ਬੈਠਾ ਰਿਹਾ ਸਾਰੀ ਰਾਤ ਨਹੀਂ। ਸਿਆਣੇ ਸੱਚ ਹੀ ਕਹਿੰਦੇ ਨੇ, ਇਹ ਜਨਾਨੀਆਂ ਧੋਖੇਬਾਜ਼ ਹੁੰਦੀਆਂ ਨੇ। ਦੇਖ ਲੈ ਬਿੱਲੋ ਜੀ, ਮੈਂ ਤੇਰੇ ਵਾਸਤੇ ਆਪਦੇ ਜਿਗਰ ਦੇ ਟੁਕੜੇ ਦੋ ਬੱਕਰੀਆਂ ਵੇਚ ਕੇ ਤੈਨੂੰ ਸੋਨੇ ਦੀਆਂ ਚੂੜੀਆਂ ਕਰਾ ਕੇ ਦਿੱਤੀਆਂ ਸੀ ਵੀ ਤੂੰ ਮੈਨੂੰ ਪਿਆਰ ਕਰਦੀ ਆ, ਪਰ ਮੈਨੂੰ ਕੀ ਪਤਾ ਸੀ ਤੂੰ ਇਹੋ ਜਿਹੀ ਧੋਖੇਬਾਜ਼ ਨਿਕਲੇਗੀ, ਬੇਵਫਾ ਨਿਕਲੇਗੀ। ਮੈਨੂੰ ਨਹੀਂ ਪਤਾ ਸੀਗਾ ਤੇਰਾ ਸਾਰਾ ਕੁਛ ਬਰਬਾਦ ਹੋ ਗਿਆ। ਹੁਣ ਪਤਾ ਨਹੀਂ ਕਿੱਥੇ ਜਾ ਬੈਠੀ, ਕਿੱਥੇ ਭਾਲਾਂ ਮੈਂ ਤੈਨੂੰ। ਬਿੱਲੋ, ਤੂੰ ਮੇਰੇ ਨਾਲ ਚੰਗੀ ਨਹੀਂ ਕੀਤੀ। ਮੇਰਾ ਨਾਂ ਵੀ ਜੀਤ ਹੈ, ਬਦਲਾ ਤਾਂ ਮੈਂ ਲਊਂਗਾ ਤੈਨੂੰ ਤੇ ਤੇਰੇ ਘਰ ਵਾਲੇ ਨੂੰ ਬਖਸ਼ਦਾ ਨਹੀਂ ਮੈਂ, ਬਖਸ਼ਦਾ ਨਹੀਂ ਮੈਂ।
ਬਿੱਲੋ, ਚੰਗੀ ਨਹੀਂ ਕੀਤੀ ਤੂੰ ਮੇਰੇ ਨਾਲ। ਮੈਨੂੰ ਨਾਜਰ ਨੂੰ ਲਾਰਾ ਲਾ ਕੇ ਨਹੀਂ ਮਿਲਣ ਆਈ। ਹੁਣ ਵੇਖ ਵੇਖ ਤੇਰਾ ਨਾਜਰ ਕੀ ਕਰਦਾ ਹੈ। ਸਾਰੇ ਪਿੰਡ ਨੂੰ ਅੱਗ ਲਾ ਕੇ ਫੂਕ ਦੂੰ। ਤੂੰ ਮੈਨੂੰ ਕਿਤੋਂ ਦਾ ਨਹੀਂ ਛੱਡਿਆ, ਬੇਵਫਾ ਔਰਤ, ਸਾਲੀ ਬੇਵਫਾ। ਚੰਗੀ ਨਹੀਂ ਉਹ ਕਿਤੇ ਸਾਡੇ ਨਾਲ ਸੋਹਣੀਏ, ਪੁੱਛਿਆ ਨਹੀਂ ਆ ਕੇ ਮੇਰਾ ਹਾਲ ਸੋਹਣੀਏ। ਤੈਨੂੰ ਦੇਖਦੇ ਛੁਪ ਗਏ ਸੀ ਤਾਰੇ ਨੀ ਲਾਰਾ ਲਾ ਕੇ ਨਾਜਰ ਨੂੰ। ਕਦੋਂ ਆਈ ਨੀ ਮਿਲਣ ਬਿੱਲੋ ਨਾਰੇ ਨੀ ਲਾਰਾ ਲਾ ਕੇ ਮਿੱਤਰਾਂ ਨੂੰ। ਆਈ ਨਾ ਮਿਲਣ ਮੁਟਿਆਰੇ ਨੀ ਲਾਰਾ ਲਾ ਕੇ ਮਿੱਤਰਾਂ ਨੂੰ।
ਨਾਜਰ ਜੀ, ਨਾਜਰ ਜੀ, ਨਾਜਰ ਜੀ, ਕੀ ਹੈ? ਤੂੰ ਤਾਂ ਮੇਰੀ ਭੋਰਾ ਵੀ ਵੇਟ ਨਹੀਂ ਕੀਤੀ।
ਬਿੱਲੋ, ਤੂੰ ਆ ਗਈ?
ਪਰ ਤੂੰ ਇੰਨਾ ਲੇਟ ਕਿਉਂ ਹੋ ਗਈ?
ਕੀ ਦੱਸਾਂ ਜੀਤ, ਮੇਰੇ ਘਰ ਵਾਲਾ ਮੇਰੇ ਤੇ ਚੌਵੀ ਘੰਟੇ ਨਿਗਾਹ ਰੱਖੀ ਰੱਖਦਾ। ਹੁਣ ਵੀ ਮੈਂ ਬੜੀ ਮੁਸ਼ਕਿਲ ਨਾਲ ਬੋਚ ਬਚਾ ਕੇ ਆਈ ਹਾਂ।
ਚਲ ਕੋਈ ਨਹੀਂ, ਕਹਿੰਦੇ ਨਾ ਦੇਰ ਆਏ ਦਰੁਸਤ ਆਏ। ਜੇ ਆ ਹੀ ਗਈ ਹੈ ਤੇ ਆ ਮੇਰੇ ਸੀਨੇ ਨਾਲ ਲਾ ਕੇ ਮੇਰਾ ਸੀਨਾ ਠਾਰ ਦੇ। ਜੇ ਸੀਨੇ ਲੱਗ ਹੀ ਗਈ ਹੈ।
ਮੇਰੇ ਬੁੱਗੇ, ਇੱਕ ਮੈਨੂੰ ਬੁੱਗੀ ਦੇ ਦੇ।
ਤੂੰ ਆ ਗਈ ਬਿੱਲੋ, ਬੁੱਗੀ ਦੇ ਦੇ ਬਿੱਲੋ।
ਬਿੱਲੋ, ਤੇਰੀ ਜੀਭ ਐਡੀ ਲੰਬੀ ਕਿਉਂ ਆ?
ਬੇਵਫਾ ਬਿੱਲੋ, ਤੂੰ ਮੈਨੂੰ ਕਿਸੇ ਜੋਗਾ ਨਹੀਂ ਛੱਡਿਆ। ਮੈਂ ਤੈਨੂੰ ਕਦੇ ਮਾਫ ਨਹੀਂ ਕਰੂੰਗਾ ਬਿੱਲੋ। ਮੈਂ ਐਵੇਂ ਬੁੱਗੀਆਂ ਕਰਦਾ ਰਿਹਾ।
ਬਿੱਲੋ ਬੇਵਫਾ, ਤੂੰ ਮੈਨੂੰ ਕਾਸੇ ਜੋਗਾ ਨਹੀਂ ਛੱਡਿਆ, ਮੇਰੀਆਂ ਦੋ ਬੱਕਰੀਆਂ ਬਕਿਆਤੀਆਂ। ਬਿੱਲੋ, ਅੱਜ ਤੋਂ ਬਾਅਦ ਤੇਰਾ ਮੇਰਾ ਰਿਸ਼ਤਾ
ਖਤਮ।
ਅੱਤ ਬਿੱਲੋ ਅੱਤ, ਕਮਾਲ ਹੀ ਕਰਤੀ ਆ। ਮੈਂ ਕਿਹਾ ਸਵਾਦ ਆ ਗਿਆ, ਨਜ਼ਾਰੇ ਲਿਆਤੇ ਆ। ਪੈਸਾ ਵੀ ਮਿਲ ਗਿਆ ਤੇ ਸੋਨਾ ਵੀ ਆ ਗਿਆ। ਜਿੰਨੀ ਤੂੰ ਅੱਜ ਕਮਾਈ ਕੀਤੀ ਆ ਨਾ, ਐਨੀ ਤਾਂ ਮੈਂ ਇੱਕ ਸਾਲ ਚ ਵੀ ਨਹੀਂ ਕਰ ਸਕਦਾ।
ਹੂੰ, ਸਾਹ ਛੱਡ, ਸਾਰੀ ਜ਼ਿੰਦਗੀ 'ਚ ਨਹੀਂ ਕਰ ਸਕਦਾ।
ਮੇਰਾ ਤਾਂ ਜੀ ਕਰਦਾ ਤੇਰੇ ਪੈਰ ਧੋ ਧੋ ਕੇ ਪੀ ਲਾਂ।
ਆਹੋ, ਪੀਲਾ ਧੋ ਕੇ ਪੈਰ, ਮਣ ਮਣ ਗੂੰ ਲੱਗਿਆ ਪਿਆ, ਰੂੜੀਆਂ ਤੋਂ ਆਈਆਂ ਹੁਣ।
ਓ ਸ਼ੀ ਸ਼ੀ ਨਾਨੀ ਸ਼ੀ ਸ਼ੀ, ਤੂੰ ਨਾ ਮੇਰੇ ਗੱਲ ਦਾ ਭਾਵ ਅਰਥ ਨਹੀਂ ਸਮਝੀ।
ਮੈਂ ਹੁਣ ਕਰ ਦੂੰ ਤੇਰੀ ਇੱਥੇ ਪ੍ਰਸੰਗ ਸਹਿਤ ਵਿਆਖਿਆ ਪੂਰੀ।
ਨਹੀਂ ਨਹੀਂ, ਮੇਰੇ ਕਹਿਣ ਦਾ ਭਾਵ ਆ ਵੀ ਤੇਰੇ ਲਈ ਹੁਣ ਮੇਰੇ ਦਿਲ 'ਚ ਨਾ ਹੋਰ ਜ਼ਿਆਦਾ ਥੋੜੀ ਜਿਹੀ ਇੱਜ਼ਤ ਵੱਧ ਗਈ ਆ। ਮੈਨੂੰ ਤੇ ਹੁਣ ਐਂ ਲੱਗਦਾ ਵੀ ਸਾਰੀ ਉਮਰ ਕੰਮ ਕਰਨ ਦੀ ਲੋੜ ਹੀ ਨਹੀਂ ਆ। ਮੈਂ ਤੇ ਵਿਹਲਾ ਬਹਿ ਕੇ ਮੱਖੀਆਂ ਮਾਰਿਆ ਕਰਨੀਆਂ।
ਹੂੰ, ਆਹੀ ਕੰਮ ਜੋਗਾ ਰਹਿ ਗਿਆ, ਕਰ ਵੀ ਕੀ ਸਕਦਾ ਤੂੰ?
ਕਿਹਾ ਹੀ ਕੁਛ ਤੂੰ?
ਨਹੀਂ ਨਹੀਂ, ਮੈਂ ਤਾਂ ਕੀ ਕਹਿਣਾ, ਕੁਛ ਨਹੀਂ ਕਿਹਾ ਮੈਂ।
ਅੱਛਾ।
ਐ ਕਿ ਮੇਰਾ ਰਿਸ਼ਤਾ ਖਤਮ? ਬਿੱਲੋ, ਮੈਂ ਵੀ ਦੇਖਦਾ ਤੂੰ ਕਿਵੇਂ ਨਿਪਟਦੀ ਹੈ। ਬਥੇਰਾ ਘਰ ਉਜਾੜ ਲਿਆ ਤੇਰੇ ਪਿੱਛੇ, ਬਥੇਰੇ ਹੱਡ ਤੜਵਾ ਲਏ, ਬਥੇਰਾ ਦਿਲ ਤੜਵਾ ਲਿਆ, ਬਸ ਹੁਣ ਹੋਰ ਨਹੀਂ। ਹੁਣ ਤਾਂ ਮੇਰੀ ਜ਼ਿੰਦਗੀ ਦਾ ਇੱਕੋ ਇੱਕ ਮਕਸਦ ਹੈ, ਤੈਨੂੰ, ਸਿਰਫ ਤੈਨੂੰ ਹਾਸਲ ਕਰਨਾ। ਓਏ ਹਰਾਮਖੋਰਾ, ਇੱਧਰ ਆ। ਤੂੰ ਕਿੱਥੇ ਸੀ ਸਾਰੀ ਰਾਤ? ਆ ਕੀ ਹਾਲ ਬਣਾ ਰੱਖਿਆ?
ਕੌਣ ਆ ਤੂੰ?
ਤੇਰੀ ਮਾਂ ਦਾ ਖਸਮ, ਪਿਓ ਤੇਰਾ ਮੈਂ। ਕਿੱਥੇ ਸੀ ਸਾਰੀ ਰਾਤ?
ਬਾਪੂ, ਮੈਂ ਆਵਦੇ ਯਾਰ ਦੇ ਵਿਆਹ ਤੇ ਗਿਆ ਸੀ।
ਨਾ ਸਾਲਿਆ, ਰਾਤ ਨੂੰ ਕਿਹੜੇ ਤੇਰੇ ਪਿਓ ਦਾ ਵਿਆਹ ਹੁੰਦਾ ਹੈ? ਹੈਂ, ਘਰ ਸੁੰਨਾ ਪਿਆ, ਤੂੰ ਬਾਹਰ ਐਸ਼ਾਂ ਕਰਦਾ ਫਿਰਦਾ। ਨਾਲੇ ਕੱਲ ਜਿਹੜਾ ਦਸ ਹਜ਼ਾਰ ਰੁਪਇਆ ਦਿੱਤਾ ਸੀ ਤੈਨੂੰ, ਕਿੱਥੇ ਆ ਪੈਸੇ? ਮੋੜ ਮੇਰੇ ਪੈਸੇ।
ਉਹ ਤਾਂ ਬਾਪੂ ਮੈਂ ਖਰਚ ਗਿਆ।
ਖਰਚ ਦੇ ਸਾਲਿਆ, ਐ ਤਾਂ ਘਰ ਉਜਾੜ ਦੇਗਾ। ਉਹ ਦੋ ਨੰਬਰ ਦੀ ਕਮਾਈ ਨਹੀਂ ਮੇਰੀ। ਉਹ ਮੈਂ ਕੋਈ ਜੂਆ ਨਹੀਂ ਖੇਡਦਾ ਜਿਹੜਾ ਤੂੰ ਬਾਹਰ ਗੁਲਸ਼ਨ ਰੇਟ ਆਉਂਦਾ ਫਿਰਦਾ। ਮੈਨੂੰ ਨਹੀਂ ਪਤਾ, ਮੇਰੇ ਪੈਸੇ ਮੋੜ, ਨਹੀਂ ਤਾਂ ਤੇਰੀ ਖੈਰ ਨਹੀਂ ਅੱਜ।
ਜਿਹੜੇ ਖਰਚ ਹੋ ਗਏ ਉਹ ਕਿੱਥੋਂ ਮੋੜਦੇ ਆ?
ਮੈਨੂੰ ਨਹੀਂ ਪਤਾ, ਚੋਰੀ ਕਰ ਚਾਹੇ ਡਾਕਾ ਮਾਰ, ਮੈਨੂੰ ਮੇਰੇ ਪੈਸੇ ਚਾਹੀਦੇ ਆ, ਨਹੀਂ ਤਾਂ ਮੇਰਾ ਸਾਲਿਆ ਘਰੇ ਨਾ ਵੜੀਂ।
ਘਰੇ ਤਾਂ ਵੜਨ ਨੂੰ ਵੈਸੇ ਵੀ ਨਹੀਂ ਜੀ ਕਰਦਾ ਬਾਪੂ ਮੇਰਾ, ਉਸ ਬੇਵਫਾ ਦੀ ਵਫਾਈ ਕਰਕੇ।
ਬੇਵਫਾਈ ਤਾਂ ਮੇਰੇ ਨਾਲ ਹੋਈ ਹੈ, ਮੈਨੂੰ ਮਿਲਣ ਦਾ ਵਾਅਦਾ ਕਰਕੇ ਉਹ ਆਈ ਨਹੀਂ।
ਮਿਲਣ ਤਾਂ ਮੈਨੂੰ ਵੀ ਨਹੀਂ ਆਈ। ਬਿੱਲੋ, ਤੂੰ ਮੇਰੇ ਨਾਲ ਚੰਗੀ ਨਹੀਂ ਕੀਤੀ।
ਚੰਗੀ ਤਾਂ ਮੇਰੇ ਨਾਲ ਵੀ ਨਹੀਂ ਹੋਈ। ਬਿੱਲੋ, ਤੂੰ ਹੁਣ ਬਿੱਲੋ ਨਹੀਂ, ਬੇਵਫਾ ਬਿੱਲੋ ਹੈ।
ਬਾਪੂ, ਤੂੰ ਮੈਨੂੰ ਵੇਚ ਕੇ ਆਪਣੇ ਪੈਸੇ ਪੂਰੇ ਕਰ ਲੈ। ਹੁਣ ਮੇਰਾ ਦੁਨੀਆ ਤੇ ਰਹਿਣ ਨੂੰ ਜੀ ਨਹੀਂ ਕਰਦਾ।
ਰਹਿਣ ਨੂੰ ਤਾਂ ਹੁਣ ਮੇਰਾ ਵੀ ਜੀ ਨਹੀਂ ਕਰਦਾ, ਪਰ ਉਸ ਬੇਵਫਾ ਤੋਂ ਬਦਲਾ ਲਏ ਬਿਨਾ ਮਰਦਾ ਇਹ ਨਾਚਰ ਵੀ ਨਹੀਂ।
ਬਿੱਲੋ, ਮੈਂ ਤਾਂ ਨਾ ਤੂੰ ਕੋਈ ਇਹੋ ਜਿਹੀ ਚਾਲ ਖੇਡ, ਇਹੋ ਜਿਹਾ ਪੱਤਾ ਸੁੱਟ ਵੀ ਸੱਪ ਵੀ ਮਰ ਜੇ ਤੇ ਡਾਂਗ ਵੀ ਨਾ ਟੁੱਟੇ। ਕੋਈ ਐਦਾਂ ਦਾ ਜਾਦੂ ਟੂਣਾ ਕਰ ਕਿ ਉਹ ਦੋਵੇਂ ਕੰਜਰ ਪਿਓ ਪੁੱਤ ਨਾ ਨੰਗੇ ਹੋ ਕੇ ਸੜਕ ਤੇ ਆ ਜਾਣ ਤੇ ਆਪਾਂ ਦੋਵੇਂ ਐਸ਼ ਕਰੀਏ ਫਿਰ ਐਸ਼।
ਆਪਾਂ ਦੋਨੇ?
ਆਹੋ, ਆਪਾਂ ਦੋਵੇਂ ਤੇ ਹੋਰ ਕੌਣ?
ਹਾਂ ਹਾਂ, ਕਿਉਂ ਨਹੀਂ, ਬਸ ਤੁਸੀਂ ਦੇਖਦੇ ਚਲੋ। ਅ- ਆਈ,
ਕੀ ਹੈ?
ਦਰਦ ਹੋਣ ਲੱਗ ਗਿਆ।
ਲੈ, ਕਿੱਥੇ ਆ?
ਆ ਉਰੇ ਪੈਰ ਤੋਂ ਲੈ ਕੇ ਲੱਤ ਤੱਕ।
ਮੇਰੇ ਹੁੰਦਿਆਂ ਦਰਦ ਹੁੰਦਾ ਤਾਂ ਤੂੰ ਦੱਸਦੀ ਕਿਉਂ ਨਹੀਂ? ਮੈਂ ਘੁੱਟੂੰਗਾ ਨਾ ਦੱਸ, ਮੈਂ ਤਾਂ ਸਾਰੀ ਉਮਰ ਘੁੱਟਦਾ ਰਹਾਂ।
ਹੋਰ ਫਿਰ ਅਮਰਜੀਤ, ਕਿਵੇਂ ਫੈਕਟਰੀ ਦਾ ਕੰਮ ਸਹੀ? ਹਾਂ, ਚਲੋ, ਮਿਹਨਤ ਦਾ ਕੋਈ ਡਰ ਨਹੀਂ, ਠੀਕ ਹੈ ਨਾ? ਅ, ਚੱਲ ਠੀਕ ਹੈ ਫਿਰ।
ਮਰ ਜੇ ਹਰਾਮੀ ਕੁੱਤਾ, ਰਹਿ ਜੇ ਸੁੱਤਾ ਮੇਰੇ ਪਿਓ ਦਾ ਸਾਲਾ। ਇਹੀ ਲਿਖਿਆ ਸੀ ਮੇਰੇ ਕਰਮਾਂ ਦੇ ਵਿੱਚ ਹੈਂ। ਇਦੋਂ ਤਾਂ ਮੈਂ ਕਿਸੇ ਬੁੜੇ ਨਾਲ ਹੀ ਵਿਆਹ ਕਰਵਾ ਲੈਂਦੀ।
ਅੱਜ ਕਿਹਨੂੰ ਗਾਲਾਂ ਦਿੰਨੀ ਆਉਣੀ ਹੈ ਬੇਵਫਾ ਔਰਤ?
ਨਾਜਰ ਜੀ, ਮੈਂ ਤਾਂ ਲੁੱਟੀ ਗਈ, ਬਰਬਾਦ ਹੋ ਗਈ। ਮੇਰੇ ਘਰ ਵਾਲੇ ਨੇ ਤਾਂ ਮੈਨੂੰ ਕਿਤੇ ਜੋਗਾ ਨਹੀਂ ਛੱਡਿਆ। ਰੱਬ ਕਰਕੇ ਮਰ ਜੇ, ਮੈਂ ਤਾਂ ਕਹਿੰਦੀ ਆ ਜੇ ਕਿਸੇ ਟਰੱਕ ਥੱਲੇ, ਨਾ ਰਹੇ ਤਾਂ ਪਾਉਣ ਜੋਗਾ। ਨਾਜਰ ਜੀ, ਮੈਨੂੰ ਮਾਫ ਕਰ ਦਿਓ।
ਉਹ ਢੋਂਗਣ ਆ, ਤਿੰਨ ਸੌ ਪੈਂਹਠ ਚਰਿੱਤਰ ਮੈਨੂੰ ਨਾ ਦਿਖਾ, ਸਿੱਧੀ ਤਰ੍ਹਾਂ ਦੱਸ ਗੱਲ ਕੀ ਹੈ?
ਕੀ ਦੱਸਾਂ ਨਾਜਰ ਜੀ, ਜਿਹੜਾ ਤੁਸੀਂ ਮੈਨੂੰ ਸੋਨੇ ਦਾ ਹਾਰ ਨਹੀਂ ਦਿੱਤਾ ਸੀ, ਉਹ ਮੇਰੇ ਘਰ ਵਾਲਾ ਲੈ ਕੇ ਭੱਜ ਗਿਆ। ਕੁੱਤੇ ਕਮੀਨੇ ਨੇ ਮੈਨੂੰ ਕੁੱਟਿਆ ਵੀ ਬਹੁਤ ਜ਼ਿਆਦਾ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਕੁੱਟ ਕੁੱਟ ਕੇ ਸਾਰੇ ਸਰੀਰ ਤੇ ਨਿਸ਼ਾਨ ਪਾਏ ਪਏ ਨੇ। ਆਏ ਨਾਜਰ ਜੀ, ਉਹ ਮੈਂ ਹੀ ਇੰਨੀ ਸੀ ਜਿਹੜੀ ਤੁਹਾਡੇ ਪਿਆਰ ਨੂੰ ਸਮਝ ਨਾ ਸਕੀ। ਤੁਹਾਡੇ ਬਿਨਾਂ ਮੈਂ ਨਹੀਂ ਬਚ ਸਕਦੀ, ਮਰ ਜੂੰਗੀ ਗੁੜ ਖਾ ਕੇ।
ਤੂੰ ਕਿਉਂ ਮਰਿਆ ਬਿੱਲੋ? ਮਰੂੰਗਾ ਤਾਂ ਮੈਂ। ਮੈਂ ਤੈਨੂੰ ਇੰਨਾ ਪਿਆਰ ਕੀਤਾ, ਤੂੰ ਮੇਰੇ ਪਿਆਰ ਦੀ ਕਦਰ ਨਹੀਂ ਕੀਤੀ, ਬਰਬਾਦ ਕਰਤਾ ਤੂੰ ਮੈਨੂੰ, ਬਰਬਾਦ।
ਨਾਜਰ ਜੀ, ਤੁਹਾਡੀ ਬਿੱਲੋ ਤੁਹਾਨੂੰ ਬਰਬਾਦ ਨਹੀਂ ਹੋਣ ਦਊਗੀ। ਤੁਹਾਡੇ ਪਿੱਛੇ ਤਾਂ ਬਿੱਜੂ ਜੀ ਨੂੰ ਛੱਡਤਾ ਮੈਂ, ਤੁਹਾਡਾ ਦਿੱਤਾ ਹੋਇਆ ਹਾਰ ਲੈ ਗਿਆ। ਕੀੜੇ ਪੈਣ ਕੰਜਰ ਨੂੰ, ਮੈਂ ਤਾਂ ਕਹਿਨੀ ਆ।
ਹਾਰ ਦੀ ਫਿਕਰ ਕਿਉਂ ਕਰਦੀ ਆ ਬਿੱਲੋ? ਜੇ ਤੂੰ ਉਸ ਬਿੱਜੂ ਜੇ ਨੂੰ ਛੱਡ ਹੀ ਦਿੱਤਾ ਨਾ, ਰਾਣੀ ਬਣਾ ਦੂੰ ਤੈਨੂੰ ਮੈਂ, ਰਾਣੀ।
ਰਾਣੀ ਨਾ ਕਹੋ ਮੈਨੂੰ ਨਾਜਰ ਜੀ, ਰਾਣੀ ਕਹਾਉਣ ਨੂੰ ਮੇਰੇ ਪੱਲੇ ਹੈ ਹੀ ਕੀ? ਇੱਕ ਔੜ ਜ਼ਮੀਨ ਦਾ ਵੀ ਨਹੀਂ ਮੇਰੇ ਪੱਲੇ।
ਓੜੇ ਦੀ ਗੱਲ ਕੀ ਕਰਦੀ ਆ ਬਿੱਲੋ? ਮੇਰੀ ਸਾਰੀ ਜ਼ਮੀਨ ਜਾਇਦਾਦ ਤੇਰੀ ਤਾਂ ਹੈ।
ਬਸ ਬਸ ਨਾਜਰ ਜੀ, ਏਦਾਂ ਕਹਿਣ ਨਾਲ ਕਿਹੜਾ ਟੈਕਸ ਲੱਗਦਾ? ਮੈਂ ਤਾਂ ਫੇਰ ਮੰਨੂਗੀ ਜੇ ਤੁਸੀਂ ਆਪਣੀ ਸਾਰੀ ਜ਼ਮੀਨ ਜਾਇਦਾਦ ਮੇਰੇ ਨਾਮ ਕਰਾਉਂਗੇ।
ਜੇ ਜ਼ਮੀਨ ਸਾਡੇ ਪਿਆਰ 'ਚ ਰੋੜਾ ਬਣਦੀ ਹੈ ਨਾ ਬਿੱਲੋ, ਤੇ ਮੈਂ ਸਾਰੀ ਜ਼ਮੀਨ ਤੇਰੇ ਨਾਂ ਕਰਾ ਦੂੰਗਾ।
ਸੱਚੀ ਨਾਜਰ ਜੀ?
ਇਹ ਨਾਜਰ ਦੀ ਜ਼ੁਬਾਨ ਹੈ।
ਤੇ ਤੁਹਾਡਾ ਮੁੰਡਾ?
ਢਿੱਡ ਵਿੱਚ ਦੀ ਗੋਲੀ ਕੱਢ ਦੂੰ ਮੇਰੇ ਸਾਲੇ ਦੇ, ਜਦੋਂ ਮੈਂ ਕਹਦਾ ਜ਼ਮੀਨ ਤੇਰੀ ਹੈ ਤੇ ਤੇਰੀ ਹੈ।
ਤੁਸੀਂ ਬਾਹਲੇ ਹੀ ਚੰਗੇ ਹੋ ਨਾਜਰ ਜੀ। ਸ਼ਾਮ ਨੂੰ ਘਰੇ ਆ ਜਾਓ ਜ਼ਮੀਨ ਦੇ ਕਾਗਜ਼ ਲੈ ਕੇ, ਤੁਹਾਡੀ ਬਿੱਲੋ ਤੁਹਾਡਾ ਇੰਤਜ਼ਾਰ ਕਰੂਗੀ ਸੱਜ ਧੱਜ ਕੇ। ਚਲੋ ਠੀਕ ਹੈ ਨਾਜਰ ਜੀ, ਖਿਆਲ ਰੱਖਿਓ ਆਪਣਾ। ਹੁਣ ਮੈਂ ਚੱਲਦੀ ਹਾਂ।
ਚੰਗਾ ਫਿਰ।
ਖੜ ਜਾ, ਖੜ ਜਾ ਪੁੱਤ, ਲੈ ਇੱਧਰ ਇੱਧਰ। ਜੀ ਨਹੀਂ ਲਾਉਂਦੀਆਂ ਤੁਸੀਂ ਹੈਂ। ਲੈ ਲੈ ਖਾਓ।
ਜੇ ਜੀਤ ਮਰ ਗਿਆ ਤਾਂ ਕੀ ਕਰੋਗੀਆਂ?
ਲੈ ਜੇ ਜੀਤ ਮਰ ਗਿਆ ਫੇਰ ਕੀ ਕਰੋਗੀਆਂ? ਕੌਣ ਤੁਹਾਨੂੰ ਤਾਜ਼ੇ ਤਾਜ਼ੇ ਤੋੜ ਕੇ ਲਿਆ ਕੇ ਦਿਆ ਕਰੂਗਾ? ਹੈ ਲੈ ਖਾਓ। ਮੇਰੇ ਸਹਾਰੇ ਹੋ ਤੁਸੀਂ, ਮੈਂ ਤੁਹਾਡੇ ਸਹਾਰੇ ਆ। ਹੁਣ ਤਾਂ ਆਪਣੀ ਜ਼ਿੰਦਗੀ ਬਸ ਤੁਹਾਡੇ ਨਾਲ ਹੀ ਲੰਘਣੀ ਆ। ਖਾਓ ਖਾਓ। ਹੋਰ ਲਿਆਵਾਂ? ਹੈ ਹੋਰ ਲਿਆਵਾਂ? ਖਾ ਲੈ ਤੂੰ ਵੀ। ਲੈ।
ਵੇ ਜੀਤ, ਕੀ ਕਰਦਾ?
ਮੈਂ ਕੁਛ ਵੀ ਕਰਦਾ ਹੋਵਾਂ, ਪਰ ਤੂੰ ਮੈਨੂੰ ਦੱਸ, ਬੇਵਫਾ ਔਰਤ, ਤੂੰ ਮੇਰੇ ਘਰੇ ਕੀ ਲੈਣ ਆਈ ਆ? ਨਿਕਲ ਜਾ ਮੇਰੇ ਘਰੋਂ।
ਜੀਤ, ਐ ਕਿਉਂ ਬੋਲਦਾ? ਮੈਂ ਤਾਂ ਮਰਨ ਚੱਲੀ ਸੀ, ਸੋਚਿਆ ਇੱਕ ਵਾਰੀ ਜੀਤ ਨੂੰ ਮਿਲਿਆ ਵਾਂ। ਵੈਸੇ ਵੀ ਮੇਰੇ ਪੱਲੇ ਹੈ ਕੀ, ਕੁਝ ਵੀ ਨਹੀਂ ਰਿਹਾ, ਮੈਂ ਤਾਂ ਲੁੱਟੀ ਗਈ। ਸੋਚਿਆ ਸੀ ਮਰਨ ਤਾਂ ਜਾ ਰਹੀ ਹਾਂ, ਜਾਂਦੀ ਜਾਂਦੀ ਮੂੰਹ ਦੇਖ ਜਾਵਾਂ ਜੀਤ ਦਾ।
ਹਾਏ ਬਿੱਲੋ, ਤੂੰ ਕਿਉਂ ਮਰੇ? ਮਰਨ ਤੇਰੇ ਦੁਸ਼ਮਣ। ਨਾਲੇ ਤੇਰੇ ਕੋਲੇ ਕਾਹਦੀ ਘਾਟ ਆ? ਰੱਬ ਸੁੱਖ ਨਾਲ ਤੇਰੇ ਕੋਲ ਤਾਂ ਬਹੁਤ ਕੁਛ ਆ, ਸਾਰਾ ਕੁਛ ਆ ਤੇਰੇ ਕੋਲੇ, ਤੂੰ ਕਿਉਂ ਮਰੇ?
ਬੇ ਕੁਝ ਨਹੀਂ ਹੈਗਾ ਮੇਰੇ ਪੱਲੇ। ਜਿਹੜੀਆਂ ਤੂੰ ਚੂੜੀਆਂ ਦਿੱਤੀਆਂ ਸੀ ਨਾ, ਉਹ ਲੈ ਕੇ ਭੱਜ ਗਿਆ ਹਰਾਮ ਦਾ ਕੁੱਤਾ। ਮਰ ਜੇ, ਮੈਂ ਤਾਂ ਕਹਿਣੀ ਆ ਟਰੱਕ ਥੱਲੇ ਆ ਕੇ। ਘੱਟੋ ਘੱਟ ਤੇਰੇ ਕੋਲੇ ਆਪਦਾ ਘਰ ਬਾਰ ਤਾਂ ਹੈਗਾ, ਐਡੀ ਸੋਹਣੀ ਗੱਡੀ ਆ, ਬੱਕਰੀਆਂ ਨੇਗੀਆਂ, ਕੀ ਨਹੀਂ ਹੈਗਾ ਤੇਰੇ ਕੋਲੇ? ਵੇ ਮੇਰੇ ਪੱਲੇ ਤਾਂ ਕੁਝ ਵੀ ਨਹੀਂ ਹੈਗਾ, ਨਾ ਘਰ ਨਾ ਬਾਰ। ਦੇਖ, ਜਿਹੜੀਆਂ ਤੂੰ ਇੰਨੀਆਂ ਸੋਹਣੀਆਂ ਚੂੜੀਆਂ ਦਿੱਤੀਆਂ ਸੀ ਨਾ, ਹੈ ਇੰਨੇ ਪਿਆਰ ਨਾਲ ਮੇਰੇ ਹੱਥਾਂ 'ਚ ਪਾਈਆਂ ਤੀਆਂ, ਹਰਾਮ ਦਾ ਨੇ ਉਹ ਵੀ ਕੱਢ ਲਿਆ ਇੰਨੀ ਬੇਰਹਿਮੀ ਨਾਲ। ਆਹ ਦੇਖ ਕਿੱਡੇ ਕਿੱਡੇ ਜ਼ਖਮ ਹੋਏ ਪਏ ਨੇ ਮੇਰੇ ਹੱਥਾਂ ਤੇ।
ਬਿੱਲੋ, ਤੈਨੂੰ ਮੈਂ ਦੱਸਾਂ ਨਾ, ਉਹ ਚੂੜੀਆਂ ਤੈਨੂੰ ਮੈਂ ਆਪਦੀਆਂ ਦੋ ਬੱਕਰੀਆਂ ਵੇਚ ਕੇ ਲਿਆ ਕੇ ਦਿੱਤੀਆਂ ਤੀਆਂ। ਕੁੱਤਾ ਉਹ ਲੈ ਗਿਆ ਖੋ ਕੇ ਦਿੱਤੋਂ ਹੈ।
ਹਾਂ, ਬਹੁਤ ਕੁੱਟਿਆ ਉਹਨੇ ਮੈਨੂੰ, ਤਾਂ ਹੀ ਤਾਂ ਮੈਂ ਮਰ ਰਹੀ ਹਾਂ।
ਆ ਸੱਚੀ ਬਿੱਲੋ ਜੀ, ਤੁਸੀਂ ਮੈਨੂੰ ਦੱਸੋ ਤੁਹਾਨੂੰ ਹੋਰ ਕੀ ਚੀਜ਼ ਦੀ ਲੋੜ ਆ? ਮੈਂ ਤਾਂ ਨਹੀਂ ਮਰਿਆ ਹੈਗਾ, ਮੈਂ ਤਾਂ ਨਹੀਂ ਕਿਤੇ ਗਿਆ, ਮੈਂ ਤਾਂ ਉਰੇ ਤੁਹਾਡੇ ਕੋਲ ਹੀ ਆ। ਤੁਸੀਂ ਬਸ ਹੁਕਮ ਕਰੋ ਵੀ ਜੀਤ ਕੋਲੋਂ ਤੁਹਾਨੂੰ ਕੀ ਚਾਹੀਦਾ, ਉਹੀ ਜੀਤ ਹਾਜ਼ਰ ਕਰ ਦੂਗਾ। ਬਿੱਲੋ ਜੀ, ਐ ਨਾ ਕਰੋ, ਤੁਸੀਂ ਦੁਖੀ ਨਾ ਹੋ। ਦੁਖੀ ਹੋਏ ਤੇ ਨਾ ਤੁਸੀਂ ਬਾਲੇ ਭੈੜੇ ਲੱਗਦੇ ਹੋ। ਤੁਸੀਂ ਤਾਂ ਬਸ ਅ, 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 ਫੁੱਲਾਂ ਵਾਂਗੂ ਹੱਸਦੇ ਸੋਹਣੇ ਲੱਗਦੇ ਹੋ, ਹੱਸਦੇ ਸੋਹਣੇ ਲੱਗਦੇ ਹੋ।
ਸੱਚੀ ਮੈਂ ਹੱਸਦੀ ਸੋਹਣੀ ਲੱਗਦੀ ਆ?
ਹਾਂ ਹਾਂ ਬਿੱਲੋ ਜੀ।
ਪਰ ਮੈਂ ਕੀ ਕਰਾਂ, ਜਦੋਂ ਰੱਬ ਨੇ ਮੇਰੇ ਕਰਮਾਂ 'ਚ ਰੋਣਾ ਲਿਖਿਆ ਤਾਂ ਰੋਊਂਗੀ ਹੋਈ, ਹੱਸੂੰਗੀ ਕਿਵੇਂ? ਮੇਰੇ ਕੋਲ ਤਾਂ ਦੱਸ ਤਾਂ ਰਹੀ ਹਾਂ, ਘਰ ਬਾਰ ਹੈ ਹੀ ਨਹੀਂ, ਮੈਂ ਕਿੱਥੇ ਬੈਠੂੰਗੀ?
ਫਿਰ
ਘਰ ਨਹੀਂ ਹੈਗਾ ਮੇਰੇ ਲਈ ਵੀ ਘਰ।
ਬਿੱਲੋ ਜੀ, ਅ, ਤੁਸੀਂ ਘਰ ਦੀ ਕੀ ਗੱਲ ਕਰਦੇ ਹੋ? ਆਹ ਘਰ ਕਿਹਦਾ? ਇਹ ਇਹ ਘਰ ਵੀ ਤਾਂ ਤੁਹਾਡਾ ਹੀ ਹੈ, ਮੇਰਾ ਨਹੀਂ, ਇਹ ਤੁਹਾਡਾ ਹੀ ਹੈ ਇਹ ਵੀ ਘਰ।
ਤੁਹਾਡਾ। ਲੈ, ਕਹਿਣ ਨਾਲ ਕਿਹੜਾ ਟੈਕਸ ਲੱਗਦਾ ਗਾ? ਮੈਂ ਤਾਂ ਫੇਰ ਮੰਨੂਗੀ ਜੇ ਘਰ ਨੂੰ ਤੁਸੀਂ ਸੱਚੀ ਮੇਰੇ ਨਾਮ ਕਰਾਉਂਗੇ।
ਮੈਂ ਝੂਠ ਨਹੀਂ ਬੋਲਦਾ ਬਿੱਲੋ ਜੀ, ਮੈਂ ਤੈਨੂੰ ਸੱਚੇ ਦਿਲੋਂ ਪਿਆਰ ਕਰਦਾ। ਘਰ ਦੀ ਗੱਲ ਕਰਦੇ ਹੋ, ਇਹ ਘਰ ਦੇ ਕਾਗਜ਼ ਤੁਹਾਡੇ ਨਾਂ ਕਰਾ ਦੇਣਾ ਮੈਂ। ਹਾਂ।
ਸੱਚੀ?
ਹਾਂ ਸੱਚੀ।
ਕਦੋਂ ਕਰਾ ਰਹੇ ਹੋ ਫਿਰ?
ਤੁਸੀਂ ਹੁਕਮ ਕਰੋ, ਮੈਂ ਤਾਂ ਅੱਜ ਸ਼ਾਮ ਨੂੰ ਇਹ ਕਾਗਜ਼ ਲੈ ਕੇ ਤੁਹਾਡੇ ਘਰੇ ਆ ਜਾਣਾ।
ਹਾਏ ਮੈਂ ਮਰ ਜਾਵਾਂ। ਵੀ ਜੀਤ, ਤੂੰ ਤਾਂ ਮੇਰੇ ਦਿਲ ਦੀ ਗੱਲ ਖੋਲੀ। ਪਤਾ ਰੱਬ ਨੇ ਵੈਸੇ ਜੋ ਕਰਿਆ ਚੰਗੇ ਲਈ ਕਰਿਆ, ਜਿਹੜਾ ਮੈਂ ਤੇਰੇ ਲਈ ਆ ਗਈ, ਨਹੀਂ ਉਹਨੂੰ ਤਾਂ ਮੈਂ ਮਰ ਜਾਂਦੀ ਕਦੋਂ ਦੀ।
ਨਾ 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 ਬਿੱਲੋ, ਇਹ ਗੱਲ ਨਹੀਂ ਕਹਿਣੀ ਮਰਨਾ। ਮਰ ਤਾਂ ਅਸੀਂ ਜਾਵਾਂਗੇ ਪਰ ਤੂੰ ਨਹੀਂ ਮਰਨਾ ਹੈਗਾ ਬਿੱਲੋ।
ਲੈ ਮੇਰੀ ਤਪਣੀ ਮਿੱਟੀ ਤਾਂ ਹੋਈ ਪਈ ਆ, ਗਲੀਆਂ 'ਚ ਮੈਂ ਰੁਲਦੀ ਫਿਰਦੀ ਹੈਗੀ।
ਹਾਂ, ਬਿੱਲੋ ਤੂੰ ਗਲੀਆਂ 'ਚ ਰੋਲਣਾ ਨਹੀਂ ਹੈਗਾ। ਨਾਲੇ ਮੇਰੀ ਗੱਲ ਸੁਣ ਲੈ, ਮੈਂ ਘਰ ਦਾ ਕੀ ਕਰਨਾ, ਮੈਂ ਤਾਂ ਬਸ ਤੇਰੇ ਕੋਲੇ ਆ ਕੇ ਰੋਟੀ ਖਾ ਜਾਇਆ ਕਰੂੰਗਾ। ਇਹ ਇੰਨੀ ਕੁ ਗੱਲ ਆ ਗਈ ਆਪਣੀ, ਹੈਂ, ਠੀਕ ਹੈ? ਲੈ ਹੁਣ ਤੂੰ ਘਬਰਾ ਨਾ, ਆਹ ਘਰ ਸਮਝ ਲੈ ਤੇਰੇ ਨਾਂ ਤੇ ਹੋ ਗਿਆ।
ਚੱਲ ਠੀਕ ਹੈ ਫਿਰ, ਹੁਣ ਮੈਂ ਚੱਲਦੀ ਆ, ਫਿਰ ਮੈਂ ਕੈਂਸਲ ਕਰ ਦਿੰਨੀ ਆ ਮਰਨ ਮਰਨ ਵਾਲਾ।
ਨਾ ਮਰਨਾ ਨਹੀਂ।
ਠੀਕ ਹੈ, ਮੈਂ ਤਾਂ ਉਹੀ ਬਸ। ਚੰਗਾ ਫਿਰ, ਆ ਜਾਓ ਸ਼ਾਮ ਨੂੰ।
ਠੀਕ ਹੈ, ਆ ਜੀ।
ਮੈਂ ਤੇਰਾ ਇੰਤਜ਼ਾਰ ਕਰੂੰਗੀ, ਕਾਗਜ਼ ਲੈ ਕੇ ਆ ਜੀ ਘਰ ਦੇ।
ਠੀਕ ਹੈ ਬਿੱਲੋ ਜੀ, ਸ਼ਾਮ ਨੂੰ ਮੈਂ ਘਰ ਦੇ ਕਾਗਜ਼ ਲੈ ਕੇ ਆ ਜਾਊਂਗਾ ਤੁਹਾਡੇ। ਠੀਕ ਹੈ?
ਠੀਕ ਹੈ ਫਿਰ, ਬਾਹਲੇ ਸੋਹਣੇ ਹੋ ਤੁਸੀਂ ਤਾਂ।
ਬਸ।
ਚਲੋ ਹੁਣ ਮੈਂ ਜਾਵਾਂ ਫਿਰ।
ਠੀਕ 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 ਹੈ ਬਿੱਲੋ ਜੀ, ਆ ਜਾਊਂਗਾ ਜੀ ਮੈਂ ਸ਼ਾਮ ਨੂੰ। ਠੀਕ ਹੈ,
ਠੀਕ ਹੈ, ਬਾਏ। ਹੈ
ਕਮਲੀਓ, ਤੁਹਾਡੇ ਤਾਂ ਭਾਅ ਖੁੱਲ ਗਏ। ਹੁਣ ਬਿੱਲੋ ਜੀ ਆਪਣੇ ਘਰੇ ਰਿਹਾ ਕਰਨਗੇ। ਤੁਸੀਂ ਦੇਖਦੇ ਜਾਇਓ, ਤੁਹਾਨੂੰ ਮੈਂ ਇਕੱਲਾ ਪੱਠੇ ਪਾਉਂਦਾ ਸੀ ਨਾ, ਹੈਂ, ਨਿੰਮ ਦੇ ਟਾਹਣੀਆਂ ਤੋੜ ਤੋੜ ਲਿਆਉਂਦਾ ਸੀ, ਬੇਰੀ ਦੀਆਂ ਟਾਹਣੀਆਂ ਤੋੜ ਤੋੜ ਲਿਆਉਂਦਾ ਸੀ। ਹੁਣ ਮੈਂ ਤੇ ਬਿੱਲੋ ਤੋੜ ਤੋੜ ਕੇ ਲਿਆਇਆ ਕਰਾਂਗੇ ਤੇ ਅਸੀਂ ਦੋਹੇ ਜਣੇ ਰਲ ਕੇ ਤੁਹਾਨੂੰ ਖਵਾਇਆ ਕਰਾਂਗੇ। ਤੁਸੀਂ ਪੂਰੀਆਂ ਖੁਸ਼ ਹੋ ਜਾਓਗੀਆਂ, ਤਕੜੀਆਂ ਹੋ ਜਾਓਗੀਆਂ। ਹੁਣ ਤਾਂ ਬਿੱਲੋ ਜੀ ਆਪਣੇ ਘਰੇ ਆ ਰਹੀ ਆ। ਸੁਣ ਲੈ ਧਿਆਨ ਨਾਲ, ਉਧਰ ਦੱਸ ਕੀ ਕਰਨ ਜਾਂਦੀ ਆ। ਬਿੱਲੋ ਜੀ ਦੇਖੋ ਤੁਹਾਨੂੰ ਇਹ ਪਿਆਰ ਕਰਿਆ ਕਰੂਗੀ, ਪਿਆਰ ਕਰਿਆ ਕਰੂ।
ਰੁਕ ਬੇਵਫਾ ਬਿੱਲੋ, ਤੂੰ ਕਿੰਨੀ ਬੇਰਹਿਮ ਆ। ਲੱਗਦਾ ਤੇਰੇ ਸੀਨੇ 'ਚ ਦਿਲ ਹੀ ਹੈ ਨਹੀਂ, ਜਿਹੜਾ ਵਾਅਦਾ ਕਰਕੇ ਆਈ ਨਹੀਂ। ਤੇਰੀ ਉਡੀਕ 'ਚ ਸਾਰੀ ਰਾਤ ਤੜਫਦਾ ਰਿਹਾ।
ਹਾਏ ਵੇ ਮੇਰੇ ਭੋਲੇ ਦਿਓਰਾ, ਦੋ ਪੈਸੇ ਦੀ ਝਾਂਜਰ ਕੀ ਦੇਤੀ, ਤੈਨੂੰ ਲੱਗਿਆ ਬਿੱਲੋ ਤੇਰੀ ਹੋ ਗਈ? ਹੂੰ।
ਹਾਏ ਮੇਰੀ ਬਿੱਲੋ, ਜੇ ਗੱਲ ਪੈਸਿਆਂ ਦੀ ਨਾ, ਮੈਂ ਸਾਰੀ ਜ਼ਮੀਨ ਜਾਇਦਾਦ ਤੇਰੇ ਨਾਂ ਕਰ ਦੂੰ।
ਮੇਰੇ ਨਾਮ ਕਰ ਦੇਂਗਾ? ਨਾਮ ਕਰਨ ਨੂੰ ਜ਼ਮੀਨ ਤੇਰੇ ਕੋਲ ਹੈ ਹੀ ਕਿੱਥੇ? ਚੱਲ ਹਟ ਪਰਾਂ, ਆਇਆ ਵੱਡਾ ਬਿੱਲੋ ਦੇ ਸੁਪਨੇ ਦੇਖਣ ਵਾਲਾ। ਹੂੰ।
ਨਾਜਰ ਦਾ ਕੱਲਾ ਕੱਲਾ ਮੁੰਡਾ ਮੈਂ, ਮੇਰੇ ਕੋਲ ਜ਼ਮੀਨ ਹੈ ਨਹੀਂ? ਹਾਂ ਸੱਚ, ਜ਼ਮੀਨ ਤਾਂ ਵਾਕਈ ਮੇਰੇ ਕੋਲ ਹੈ ਨਹੀਂ, ਜ਼ਮੀਨ ਤਾਂ ਸਾਰੀ ਕੰਜਰ ਬੁੜੇ ਦੇ ਨਾਂ ਹੈ। ਬਾਪੂ।